Só só ਮੇਰਾ ਨਾਮ ਦਲਪਿਕਾ ਨੂੰ ਮੇ 2 ਸਾਲ ਹੋ ਗਏ ਆਪਣੇ ਪਿਕੇ ਘਰ ਤੋਂ ਪਿਕੇ ਘਰ ਰਹਿੰਦੀ ਆ ਪਿੰਡ ਸਾਧੂ ਸ਼ਕ ਗੁਰਦਾਸ ਤੋਂ ਮੇਰੇ ਘਰ ਮੇਰੇ ਘਰ ਵਾਲੇ ਨਾਲ ਮੇਰਾ ਡਿਸਪਿਊਟ ਚੱਲਦਾ ਪਿਆ ਲਗ ਕੇ ਹੋ ਗਿਆ 2 ਸਾਲ ਤੋਂ ਕੋੜ ਕੇਸ ਵੀ ਚੱਲਣਦੇ ਸਾਡੇ ਆ ਜੀ ਤੇ ਹੁਣ ਬੱਚਿਆਂ ਜਿਹੜੀ ਕਸਟਡੀ ਉਹ ਮੇਰੇ ਕੋਲ ਤੇ ਇਹਨਾਂ ਨੇ ਕੀ ਕੀਤਾ ਕਿ ਅੱਜ 6:30 ਵਜੇ ਆਣ ਕੇ ਮਨਦੀਪ ਸਿੰਘ ਔਲਖ ਜਿਹੜਾ ਕਿ ਪਿੰਡੇ ਦਾ ਨਵਾਂ ਪਿੰਡ ਆ ਫਤੇਪੁਰ ਜ਼ਿਲ੍ਹਾ ਦਰਨਤਾਲ ਐਨੇ ਮੇਰੇ 6:30 ਆਣ ਕੇ ਮੇਰੇ ਘਰ ਤੇ ਅਟੈਕ ਕਰਤਾ ਅੱਜ ਸਵੇਰੇ ਤੇ ਮੇਰੇ ਦੋਨੋਂ ਬੱਚੇ ਖੋ ਕੇ ਲੈ ਗਿਆ ਮੇਰੇ ਕੋਲੋਂ ਬੱਚੇ ਦਾ ਇੰਨਾ ਕੋ ਬੁਰਾ ਹਾਲ ਰੋ ਰੋ ਕੇ ਕਿ ਅਟੈਕ ਕਿ ਤਬ 15 20 ਜਣੇ ਹੀ ਨਾਲ ਲਏ ਤੇ ਇਹਨਾਂ ਨੇ ਮਤਲਬ ਕਿ ਮੇਰੇ ਨਾਲ ਜਿਹੜੇ ਜਿਹੜੇ ਨਾਲ ਗੁੰਡੇ ਆਏ ਉਹਨਾਂ ਨੇ ਵੀ ਗਲਤ ਹਰਕਤਾਂ ਵੀ ਕੀਤੀਆਂ ਮੇਰੇ ਨਾਲ ਤੇ ਬੱਚੇ ਖੋ ਕੇ ਚਲੇ ਗਏ ਮੇਰੇ ਕੋਲ ਮੇਰੇ ਬਸ ਪ੍ਰਸ਼ਾਸਨ ਅੱਗੇ ਆਈ ਅਪੀਲ ਹੈ ਕਿ ਮੇਨੂੰ ਨਿਆਂ ਸਾਫ਼ ਦਿੱਤਾ ਜਾਵੇ ਕਿ ਮੇਰੇ ਬੱਚੇ ਮੈਨੂੰ ਵਾਪਸ ਕੀਤੇ ਜਾਣ ਮਨਦੀਪ ਸਿੰਘ ਔਲਖ ਹਾਂਜੀ ਉਹੀ ਲੈ ਕੇ ਆਈ ਬੰਦੇ 15 20 ਹੀ ਗਏ ਇਹ ਤੋਂ ਵੱਧ ਹੀ ਹੋਣਗੇ ਫਿਰ ਪੁਲਿਸ ਵਾਲਿਆਂ ਨੂੰ ਕੰਪਲੇਨ ਕੀਤੀ ਹੋ ਆਪਣੀ ਕਾਰਵਾਈ ਕਰਨ ਦੇ ਆ ਤੇ ਮੈਨੂੰ ਮੇਰੀ ਉਹਨਾਂ ਗੇ ਵੀ ਆਈ ਰਿਕਵੈਸਟ ਹੈ ਕਿ ਚੇਤੇ ਚੇਤੇ ਮੇਰੇ ਬੱਚੇ ਵਾਪਸ ਹਾਂਜੀ ਹਾਂਜੀ ਸਾਰੇ ਜਣੇ ਆਏ ਹੀ ਉਹ ਕਹਿ ਕੇ ਗਿਆ ਕਿ ਤੁਹਾਨੂੰ ਬੱਚੇ ਖੇਤੀ ਮਿਲਵਾ ਕੇ ਕਿ ਤੁਹਾਨੂੰ ਅੱਜ ਹੀ ਮਤਲਬ ਜਿੰਨੀ ਖੇਤੀ ਹੋ ਸਕਣਗੇ ਤੁਹਾਨੂੰ ਬੱਚੇ ਤੁਹਾਨੂੰ ਦਵਾ ਦੇਣਾ ਹਾਂਜੀ ਹਾਂਜੀ ਮੇਰੇ ਬ੍ਰਦਰ ਨੂੰ ਇਹਨਾਂ ਨੇ ਫੜ ਲਿਆ ਹੈਗਾ ਬਟ ਉਹਨਾਂ ਨੂੰ ਇਸ ਤਰ੍ਹਾਂ ਕਿ ਉਹਨੂੰ ਪੂਰਾ ਕੀ ਕਰ ਲਿਆ ਕਬਜ਼ੇ ਦੇ ਵਿੱਚ ਕੀ ਤਰ੍ਹਾਂ ਥੋੜਾ ਮਾਰਨ ਵੀ ਲੱਗੇ ਸੀ ਉਹਦੇ ਬਟ ਬਚਾਅ ਹੋ ਗਿਆ ਮੈਂ ਬਸ ਇਹ ਮੰਨ ਕਰਦੇ ਆ ਕਿ ਮੈਨੂੰ ਮੇਰੇ ਬੱਚੇ ਛੇਤੀ ਮਿਲਾਏ ਜਾਣ ਬਸ ਵਾਪਸ ਕਿਤੇ ਜਾਣ ਮੇਰੇ ਵਿੱਚ ਕਿੰਨੇ ਬੱਚੇ ਮੇਰੇ ਦੋ ਬੱਚੇ ਆ ਦੋਵੇਂ ਹੁੰਦੇ ਆ ਕਿਹਨੇ ਕਿਹਨੇ ਉਮਰ ਦੇ ਇੱਕ ਦੀ ਵੱਡੇ ਦੀ ਅੰਗਜਪਾਲ ਸਿੰਘ ਜਿਹੜਾ ਉਹਦੀ ਆ ਪੌਣੇ 7 ਸਾਲ ਤੇ ਜਿਹੜਾ ਛੋਟਾ ਏ ਫਤੇ ਸਿੰਘ ਔਲਕ ਉਹਦੀ ਆ ਪੌਣੇ 3 ਬਾਈ ਜੀ ਕਿੰਨੇ ਜਣੇ ਆਏ 20 ਬੱਚੀ ਆਣੇ ਵੀ ਅੰਦਰ ਤਾਂ ਕਿ ਉਧਰ ਦੀ ਵੀ ਜਿਆਦਾ ਦੇਖੋ ਬਾਥਰੂਮ ਦਾ ਹਾਂਜੀ ਦੇਖ ਲਿਆ ਜੀ ਅੰਦਰ ਕੁੰਡੀਆਂ ਗੜੀਆਂ ਜਿੱਦਾਂ ਉਹ ਤਾਂ ਕੱਪੜੇ ਮੈਨ